ਹਾਂਜੀ, ਸਤਿ ਸ਼੍ਰੀ ਅਕਾਲ ਸਾਥੀਓ, ਮੈਂ dr harman zira। ਸਾਥੀਓ, ਅੱਜ ਅਸੀਂ ਗੱਲ ਕਰਾਂਗੇ ਵੀ ਜਿਹੜਾ ਦਿਲ ਦਾ ਦੌਰਾ ਹੈ ਉਹ ਪੈਣ ਦੇ ਕਾਰਨ ਕਿਵੇਂ ਬਣਦੇ ਆ, ਇਹਦੇ ਨਾਲ ਨਾਲ ਕਿਹੜੇ ਫੈਕਟਰ ਮਿਲ ਕੇ ਹਾਰਟ ਅਟੈਕ ਦੇ ਜਿਹੜੇ ਚਾਂਸ ਉਹ ਸਾਡੇ ਲਈ ਵਧਾ ਦਿੰਦੇ ਆ। ਸੋ ਇਹ ਸਾਰੀਆਂ ਚੀਜ਼ਾਂ ਤੇ ਗੱਲ ਕਰਾਂਗੇ ਵੀ Cholesterol ਕਿਵੇਂ ਸਾਡੀਆਂ ਖੂਨ ਦੀਆਂ ਧਮਨੀਆਂ ਤੇ ਅਸਰ ਕਰਦਾ ਏ, ਉਸ ਤੋਂ ਬਾਅਦ ਕਿਵੇਂ ਹਾਰਟ ਅਟੈਕ ਆਉਂਦਾ ਏ ਤੇ ਇਸ ਤੋਂ ਬਚਣ ਦੇ ਕੁਦਰਤੀ ਨੁਸਖੇ ਕਿਹੜੇ ਆ, ਉਹਨਾਂ ਬਾਰੇ ਵੀ ਜਾਣਾਂਗੇ। ਸੋ ਸਾਥੀਓ, ਇਹ ਪੂਰੀ ਵੀਡੀਓ ਨੂੰ, ਇਹ ਜਾਣਕਾਰੀ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਜੋ ਅੱਗੇ ਵੀ ਸਿਹਤ ਨੂੰ ਲੈ ਕੇ ਜਿਹੜੀਆਂ ਵੀਡੀਓਜ਼ ਬਣਾਉਂਗਾ ਉਹ ਤੁਹਾਡੇ ਤੱਕ ਸਿੱਧੀਆਂ ਆਸਾਨੀ ਨਾਲ ਪਹੁੰਚ ਜਾਣ। ਸੋ ਸਾਥੀਓ, ਕੁਦਰਤੀ ਤਰੀਕੇ ਜਾਣਨ ਤੋਂ ਪਹਿਲਾਂ ਜਾਣ ਲੈਨੇ ਵੀ ਹਾਰਟ ਅਟੈਕ ਹੋਣ ਦੇ, ਦਿਲ ਦਾ ਦੌਰਾ ਪੈਣ ਦੇ ਮੁੱਢਲੇ ਕਾਰਨ ਕੀ ਬਣਦੇ ਆ ਤੇ ਕੀ ਕੀ ਸਰੀਰ 'ਚ ਪਰਿਵਰਤਨ ਆਉਂਦੇ ਆ ਜਿਸ ਤੋਂ ਬਾਅਦ ਸਾਨੂੰ ਦਿਲ ਦਾ ਦੌਰਾ ਪੈਂਦਾ ਹੈ ਜਾਂ ਇਹਦੇ ਚਾਂਸ ਵੱਧਦੇ ਆ। ਸੋ ਅਸਲ ਦੇ ਵਿੱਚ ਜਿਹੜਾ Cholesterol ਵੱਧਦਾ ਏ ਉਹ ਜ਼ਿਆਦਾ ਫੈਟੀ ਫੂਡ ਜਾਂ ਫਿਰ ਹੋਰ ਚੀਜ਼ਾਂ ਖਾਣ ਨਾਲ ਇੰਨਾ ਨਹੀਂ ਵੱਧਦਾ ਜਿੰਨਾ ਕਿ ਸਾਡਾ ਲਿਵਰ ਬਣਾਉਂਦਾ ਏ। ਸੋ ਅੱਸੀ ਪਰਸੈਂਟ Cholesterol ਜਿਹੜਾ ਸਾਡਾ ਲਿਵਰ ਖੁਦ ਬਣਾਉਂਦਾ ਏ। ਇਸ ਤੋਂ ਇਲਾਵਾ ਜਿਹੜਾ ਵੀਹ ਪਰਸੈਂਟ ਆ ਉਹ ਸਾਡੇ ਭੋਜਨ ਦਾ ਜੋ ਵੀ ਅਸੀਂ ਖਾਂਦੇ ਆ, ਤੇਲ ਵਾਲੀਆਂ ਚੀਜ਼ਾਂ, ਘਿਓ ਵਾਲੀਆਂ ਚੀਜ਼ਾਂ, ਉਹਨਾਂ ਨਾਲ ਬਣਦਾ ਏ। ਸੋ ਇਹਨੂੰ ਠੀਕ ਕਿਵੇਂ ਕੀਤਾ ਜਾ ਸਕਦਾ? ਪਹਿਲਾਂ ਤਾਂ ਜਾਣਦੇ ਵੀ ਦਿਲ ਦਾ ਦੌਰਾ ਕਿਵੇਂ ਪੈਂਦਾ ਏ ਜਦੋਂ Cholesterol ਵੱਧਦਾ ਸਾਡੇ ਸਰੀਰ 'ਚ। ਸਾਥੀਓ, ਜਦੋਂ Cholesterol ਟ੍ਰਾਈਗਲਿਸਰਾਈਡ ਜ਼ਿਆਦਾ ਵਧਣ ਲੱਗ ਜੇ, ਉਸ ਤੋਂ ਬਾਅਦ ਕੀ ਹੁੰਦਾ ਏ, ਸਾਡੀਆਂ ਜਿਹੜੀਆਂ ਧਮਣੀਆਂ ਏ ਖੂਨ ਦੀਆਂ, ਮੰਨ ਲਓ ਹਾਰਟ ਤੇ ਅਸੀਂ ਗੱਲ ਕਰਦੇ ਹਾਂ, ਜਿਨ੍ਹਾਂ ਨੂੰ ਦਿਲ ਦਾ ਦੌਰਾ ਪੈਂਦਾ ਉਹਨਾਂ 'ਚ ਕੀ ਕਾਰਨ ਬਣਦਾ? ਜਿਹੜੀਆਂ ਦਿਲ ਦੇ ਵਿੱਚ ਧਮਣੀਆਂ ਹੁੰਦੀਆਂ ਏ, ਬਲੱਡ ਵੈਸਲਜ਼ ਵੱਡੀਆਂ ਜਿਹੜੀਆਂ ਖੂਨ ਦੀਆਂ ਨਸਾਂ ਏ, ਉਹਨਾਂ ਦੇ ਵਿੱਚ Cholesterol ਵਧਣ ਦੇ ਕਰਕੇ ਉੱਥੇ ਜਿਹੜਾ ਪਲੈਕ ਬਣਨਾ ਸ਼ੁਰੂ ਹੋ ਜਾਂਦਾ ਏ, Cholesterol, ਫੈਟ, ਇਹਦੇ ਨਾਲ ਨਾਲ ਜਿਹੜੇ ਸਾਡੇ ਇਮਿਊਨ ਸੈਲਸ ਆ ਉਹ ਸਾਰੇ ਮਿਲ ਕੇ ਉੱਥੇ ਪਲੈਕ ਦੀ ਫਾਰਮੇਸ਼ਨ ਕਰ ਦਿੰਦੇ ਆ, ਪਲੈਕ ਬਣਾਉਣਾ ਸ਼ੁਰੂ ਕਰ ਦਿੰਦੇ ਆ। ਸੋ ਜਦੋਂ Cholesterol ਵੱਧਦਾ ਏ ਉਦੋਂ ਇਹ ਜਿਹੜਾ ਪ੍ਰੋਸੈਸ ਆ ਪਲੈਕ ਬਣਨ ਦਾ ਉਹ ਜ਼ਿਆਦਾ ਤੇਜ਼ ਹੋਣਾ ਸ਼ੁਰੂ ਹੋ ਜਾਂਦਾ ਏ ਤੇ ਹੌਲੀ ਹੌਲੀ ਜਦੋਂ ਉੱਥੇ ਪਲੈਕ ਬਣਦਾ ਏ ਉਹ ਹੌਲੀ ਹੌਲੀ ਵੱਡਾ ਹੁੰਦਾ ਏ ਤੇ ਬਾਅਦ ਵਿੱਚ ਜਦੋਂ ਫਟ ਜਾਂਦਾ ਏ, ਰਪਚਰ ਹੋ ਜਾਂਦਾ ਏ ਪਲੈਕ ਉੱਥੋਂ, ਤਾਂ ਉਸ ਜਗ੍ਹਾ ਤੇ ਕਹਿ ਲਓ ਵੀ ਬਲੱਡ ਦੀ ਬਲੱਡ ਨੂੰ ਇੱਕ ਸੰਕੇਤ ਮਿਲਦਾ ਏ, ਖੂਨ ਨੂੰ ਸਾਡੇ ਨੂੰ, ਜਿਹੜਾ ਇੰਜਰੀ ਵਾਲਾ ਜਿਹੜਾ ਸੰਕੇਤ ਹੁੰਦਾ, ਜਦੋਂ ਸਾਡੇ ਕੋਈ ਵੀ ਸੱਟ ਵੱਜਦੀ ਆ ਉਸ ਤੋਂ ਬਾਅਦ ਉੱਥੇ ਕਲੌਟ ਬਣਦਾ ਏ, ਅਜਿਹਾ ਸੰਕੇਤ ਮਿਲਦਾ ਏ ਸਾਡੇ ਸਰੀਰ ਨੂੰ, ਲੱਗਦਾ ਏ, ਸਾਡੇ ਇਮਿਊਨ ਸਿਸਟਮ ਨੂੰ ਲੱਗਦਾ ਵੀ ਉਸ ਜਗ੍ਹਾ ਤੇ ਜਿੱਥੇ ਪਲੈਕ ਰਪਚਰ ਹੋਇਆ ਏ ਉੱਥੇ ਸੱਟ ਵੱਜੀ ਆ, ਇੰਜਰੀ ਹੋਈ ਆ। ਸੋ ਉਹ ਧਮਣੀ ਦੇ ਵਿੱਚ, ਉਹ ਖੂਨ ਦੀ ਨਸ ਦੇ ਵਿੱਚ, ਉਸ ਜਗ੍ਹਾ ਤੇ ਜਿੱਥੋਂ ਪਲੈਕ ਫਟਿਆ ਏ, ਖੂਨ ਜੰਮਣਾ ਸ਼ੁਰੂ ਹੋ ਜਾਂਦਾ ਏ, ਕਲੌਟ ਬਣਨਾ ਸ਼ੁਰੂ ਹੋ ਜਾਂਦਾ।
ਤੇ ਜਦੋਂ ਕਲੌਟ ਬਣਦਾ ਏ, ਕਲੌਟ ਵੱਡਾ ਹੋ ਜਾਂਦਾ ਏ, ਤਾਂ ਉੱਥੇ ਜਿਹੜਾ ਖੂਨ ਦਾ ਰਸਤਾ ਏ ਉਹ ਬੰਦ ਹੋਣਾ ਸ਼ੁਰੂ ਹੋ ਜਾਂਦਾ। ਹੁਣ ਉਸ ਜਗ੍ਹਾ ਤੋਂ ਲੰਘ ਕੇ ਖੂਨ ਸਾਡੇ ਦਿਲ ਦੇ ਜਿਹੜੇ ਏਰੀਏ ਦੇ ਵਿੱਚ ਜਾਣਾ, ਜਾਂ ਕਹਿ ਲਓ ਜਿਹੜੀਆਂ ਮਾਸਪੇਸ਼ੀਆਂ ਨੂੰ ਉਹ ਖੂਨ ਨੇ ਜਾ ਕੇ ਆਕਸੀਜਨ ਦੇਣੀ ਆ, ਬਲੱਡ ਸਪਲਾਈ ਕਰਨੀ ਆ, ਉਹ ਰਾਹ ਬੰਦ ਹੋ ਗਿਆ। ਉਸ ਤੋਂ ਬਾਅਦ ਉੱਥੇ ਨਾ ਤਾਂ ਆਕਸੀਜਨ ਪਹੁੰਚੂਗੀ, ਨਾ ਹੋਰ ਪੌਸ਼ਟਿਕ ਤੱਤ ਪਹੁੰਚ ਪਾਉਣਗੇ, ਤਾਂ ਦਿਲ ਦਾ ਉਹ ਹਿੱਸਾ ਜਿਹੜਾ ਉੱਥੇ ਸੈੱਲ ਆ ਜਿਹੜੇ ਉਹ ਡੈੱਡ ਹੋ ਜਾਂਦੇ ਆ, ਤਾਂ ਉਦੋਂ ਜਿਹੜਾ ਹਾਰਟ ਅਟੈਕ ਆ ਜਾਂਦਾ ਹੈ। ਸੋ ਇਹ ਤਾਂ ਕਾਰਨ ਬਣਦੇ ਆ ਹਾਰਟ ਅਟੈਕ ਹੋਣ ਦੇ। ਸੋ ਵਧੀਆ ਇਹੀ ਰਹੂਗਾ ਵੀ ਅਸੀਂ ਆਪਦੇ ਡਾਈਟ ਦੇ ਵਿੱਚ ਅਜਿਹੀਆਂ ਚੀਜ਼ਾਂ ਲਈਏ ਜਿਹਦੇ ਨਾਲ ਨਾ ਤਾਂ ਸਾਡਾ Cholesterol ਵਧੇ, ਨਾ ਟਰਾਈਗਲਿਸਰਾਈਡ ਵਧਣ, ਤੇ ਨਾ ਹੀ ਇਹ ਪਲੈਕ ਬਣਨਾ ਸ਼ੁਰੂ ਹੋਵੇ ਸਾਡੇ ਖੂਨ ਦੀਆਂ ਧਮਨੀਆਂ ਦੇ ਵਿੱਚ, ਤੇ ਨਾ ਹੀ ਹਾਰਟ ਅਟੈਕ ਆਵੇ। ਸੋ ਕਿਹੜੀਆਂ ਚੀਜ਼ਾਂ ਏ, ਆਓ ਉਸ ਬਾਰੇ ਡਿਟੇਲ ਨਾਲ ਵਿਸਥਾਰ ਨਾਲ ਜਾਣਦੇ। ਸਾਥੀਓ, ਸਭ ਤੋਂ ਪਹਿਲੇ ਨੰਬਰ ਤੇ ਗੱਲ ਕਰੀਏ ਉਹ ਹੈਗਾ ਏ ਗਾਰਲਿਕ, ਲਸਣ। ਲਸਣ ਦੇ ਵਿੱਚ ਐਲੀਸਨ ਨਾਂ ਦਾ ਅਜਿਹਾ ਕੈਮੀਕਲ ਹੁੰਦਾ ਏ ਜਿਹਦੇ ਵਿੱਚ ਤਾਕਤ ਆ ਜਿਹੜਾ ਕਿ ਸਾਡੇ ਖੂਨ ਦੇ ਵਿੱਚੋਂ, ਸਾਡੇ ਸਰੀਰ ਚੋਂ ਜਿਹੜਾ ਮਾੜਾ Cholesterol ਐਲ ਡੀ ਐਲ ਉਹਨੂੰ ਘੱਟ ਕਰਦਾ ਏ। ਸੋ ਇਹ ਜਿਹੜਾ ਮਾੜਾ Cholesterol ਆ ਇਹੀ ਜ਼ਿੰਮੇਦਾਰ ਹੁੰਦਾ ਏ ਸਾਡੇ ਪਲੈਕ ਬਣਨ ਦੇ ਵਿੱਚ, ਖੂਨ ਦਾ ਧੱਕਾ ਜਿਹੜਾ ਸਾਡੀਆਂ ਖੂਨ ਦੀਆਂ ਨਸਾਂ 'ਚ ਬਣਦਾ। ਸੋ ਜਦੋਂ ਮਾੜਾ Cholesterol ਐਲ ਡੀ ਐਲ ਇਹ ਘਟਣ ਲੱਗ ਜੇ ਤਾਂ ਪਲੈਕ ਬਣਨ ਦਾ ਵੀ ਚਾਂਸ ਘਟਦਾ ਏ। ਇਸ ਤੋਂ ਇਲਾਵਾ ਐਲੀਸਨ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਘੱਟ ਕਰਦਾ ਏ ਤੇ ਸਾਡੇ ਬਲੱਡ ਸਰਕੂਲੇਸ਼ਨ ਨੂੰ ਵੀ ਵਧੀਆ ਬਣਾਉਂਦਾ ਏ। ਇਹ ਖੂਨ ਦੀਆਂ ਨਸਾਂ ਨੂੰ ਵੀ ਡਾਇਲੇਟ ਕਰਦਾ, ਜਿਹਦੇ ਨਾਲ ਸਾਡੇ ਖੂਨ ਦਾ ਜਿਹੜਾ ਬਲੱਡ ਦਾ ਸਰਕੂਲੇਸ਼ਨ ਆ ਉਹ ਵਧੀਆ ਹੁੰਦਾ, ਖੂਨ ਦਾ ਵਹਾਅ ਵਧੀਆ ਹੁੰਦਾ ਏ। ਸੋ ਜਿਹਦੇ ਨਾਲ ਕੀ ਹੁੰਦਾ ਏ, ਸਾਡੇ ਦਿਲ ਦੀ ਸਿਹਤ ਵਧੀਆ ਹੁੰਦੀ ਆ, ਸਾਨੂੰ ਦਿਲ ਦਾ ਦੌਰਾ ਪੈਣ ਦੇ ਜਿਹੜੇ ਚਾਂਸ ਆ ਉਹ ਘਟਦੇ ਆ। ਸੋ ਲਸਣ ਸਾਨੂੰ ਜ਼ਰੂਰ ਇਹਦਾ ਸੇਵਨ ਕਰਨਾ ਚਾਹੀਦਾ ਹੈ। ਰੋਜ਼ਾਨਾ ਸਵੇਰੇ ਨਿਰਣੇ ਕਾਲਜੇ ਇੱਕ ਜਾਂ ਦੋ ਦੀ ਗਿਣਤੀ 'ਚ ਇਹਦੀਆਂ ਕਲੀਆਂ ਨੂੰ ਰੋਜ਼ ਚਬਾ ਕੇ ਕੋਸੇ ਜਿਹੇ ਪਾਣੀ ਨਾਲ ਲਓ, ਵਧੀਆ ਰਹੂਗਾ। ਇਹਨੂੰ ਲੈਣ ਦਾ ਸਹੀ ਤਰੀਕਾ ਕੀ ਆ, ਇਹਨੂੰ ਬਰੀਕ ਬਰੀਕ ਪੀਸ ਲਓ, ਉਸ ਤੋਂ ਬਾਅਦ ਇਹਨੂੰ ਦਸ ਕੁ ਮਿੰਟ ਪਿਆ ਰਹਿਣ ਦਿਓ। ਇਸ ਤਰ੍ਹਾਂ ਕਰਨਾ ਕੀ ਹੁੰਦਾ, ਜਿਹੜਾ ਇਹਦੇ ਵਿਚਲਾ ਐਲੀਸਨ ਆ ਉਹ ਵੀ ਜ਼ਿਆਦਾ ਐਕਟੀਵੇਟ ਹੋ ਜਾਂਦਾ ਏ, ਇਹਦਾ ਸਾਨੂੰ ਅਸਰ ਵਧੀਆ ਹੁੰਦਾ ਏ, ਜ਼ਿਆਦਾ ਹੁੰਦਾ ਏ। ਤੇ ਸਾਥੀਓ, ਲਸਣ ਦੇ ਨਾਲ ਕਈਆਂ ਦੇ ਤੇਜ਼ਾਬ ਜ਼ਿਆਦਾ ਬਣਨਾ ਸ਼ੁਰੂ ਹੋ ਜਾਂਦਾ, ਛਾਤੀ 'ਚ ਜਲਣ ਹੁੰਦੀ ਆ, ਜਾਂ ਕਈਆਂ ਨੂੰ ਇਹਦਾ ਟੇਸਟ ਨਹੀਂ ਚੰਗਾ ਲੱਗਦਾ, ਉਹਨਾਂ ਨੂੰ ਲੱਗਦਾ ਵੀ ਮੂੰਹ 'ਚੋਂ ਬਦਬੂ ਆਉਂਦੀ ਆ। ਸੋ ਇਹਦੇ ਵਾਸਤੇ ਵਧੀਆ ਤਰੀਕਾ ਇਹ ਆ ਵੀ ਲਸਣ ਨੂੰ ਪਹਿਲਾਂ ਤੁਸੀਂ ਡਰਾਈ ਰੋਸਟ ਕਰ ਲਓ, ਜਾਂ ਇਹਨੂੰ ਥੋੜ੍ਹਾ ਜਿਹਾ ਕਲਕ ਲਓ, ਘਿਓ ਦੇ ਵਿੱਚ ਤਲ ਲਓ, ਜਾਂ ਇਹਨੂੰ ਭੁੰਨ ਲਓ, ਉਸ ਤੋਂ ਬਾਅਦ ਇਹਦਾ ਸੇਵਨ ਕਰੋ। ਨਾ ਤਾਂ ਹੁਣ ਤੁਹਾਡੇ ਮੂੰਹ 'ਚੋਂ ਸਮੈਲ ਆਊਗੀ, ਬਦਬੂ ਆਊਗੀ, ਤੇ ਨਾ ਹੀ ਤੁਹਾਡੇ ਜਿਹੜਾ ਲਸਣ ਆ ਹੁਣ ਐਸਿਡ ਬਣਾਊਗਾ, ਜ਼ਿਆਦਾ ਤੇਜ਼ਾਬ ਬਣੂਗਾ, ਜਲਨ ਨਹੀਂ ਹੋਊਗੀ। ਸੋ ਇਹ ਕੁਝ ਤਰੀਕੇ ਸੀਗੇ ਲਸਣ ਦਾ ਸੇਵਨ ਕਰਨ ਦੇ। ਇਸ ਤੋਂ ਇਲਾਵਾ ਸਾਥੀਓ, ਪ੍ਰੋਬਾਇਓਟਿਕ ਜਿਹੜਾ ਫੂਡ ਆ, ਜਿਵੇਂ ਦਹੀਂ ਹੋ ਗਿਆ, ਸੋ ਇਹ ਬਹੁਤ ਜ਼ਰੂਰੀ ਆ ਸਾਡੇ ਸਰੀਰ ਲਈ, ਤਾਂ ਜੋ ਸਾਨੂੰ ਦਿਲ ਦੇ ਦੌਰੇ ਹੋਣ ਦਾ ਜਿਹੜਾ ਖਤਰਾ ਉਹ ਘਟਾਉਂਦਾ ਏ ਦਹੀਂ। ਉਹਦੇ ਪਿੱਛੇ ਕਾਰਨ ਕੀ ਆ, ਆਓ ਜਾਣਦੇ। ਸਾਥੀਓ, ਸਾਡੀ ਗੱਟ ਦੇ ਵਿੱਚ, ਖਾਸ ਕਰ ਸਾਡੀ ਜਿਹੜੀ ਵੱਡੀ ਆਂਤ ਆ, ਇਹਦੇ ਵਿੱਚ ਘੱਟੋ ਘੱਟ ਦਸ ਤੋਂ ਸੌ ਟ੍ਰਿਲੀਅਨ ਦੀ ਗਿਣਤੀ ਦੇ ਵਿੱਚ ਚੰਗੇ ਬੈਕਟੀਰੀਆ ਪਾਏ ਜਾਂਦੇ। ਵੱਖ-ਵੱਖ ਤਰ੍ਹਾਂ ਦੇ ਬੈਕਟੀਰੀਆ ਹੁੰਦੇ, ਹਜ਼ਾਰਾਂ ਦੀ ਗਿਣਤੀ ਕਹਿ ਲਓ ਵੀ ਇਹਨਾਂ ਦੀ ਕਿਸਮ ਹੁੰਦੀ ਆ, ਹਜ਼ਾਰਾਂ ਦੀ ਕਿਸਮ ਦੇ ਤਰ੍ਹਾਂ ਦੇ ਬੈਕਟੀਰੀਆ ਹੁੰਦੇ ਆ, ਚੰਗੇ ਬੈਕਟੀਰੀਆ। ਸੋ ਇਹਨੂੰ ਕਹਿ ਦਿੰਦੇ ਮਾਈਕਰੋਬਾਇਓਮ। ਇਹ ਮਾਈਕਰੋਬਾਇਓਮ ਆ ਜਿਹੜਾ, ਇਹ ਸਾਡੀ ਗੱਟ 'ਚ ਜਿਹੜੇ ਚੰਗੇ ਬੈਕਟੀਰੀਆ ਹੁੰਦੇ ਆ, ਇਹ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚਾ ਕੇ ਰੱਖਦੇ ਆ, ਸਾਡੀ ਇਮਿਊਨ ਸਿਸਟਮ ਨੂੰ ਵਧੀਆ ਬਣਾਉਂਦੇ ਆ, ਸਾਡੇ ਪਲੈਕ ਬਣਨ ਦੇ ਖਤਰੇ ਨੂੰ ਘੱਟ ਕਰਦੇ ਆ। ਤੇ ਜਦੋਂ ਇਹਨਾਂ ਦੀ ਗਿਣਤੀ ਘਟਦੀ ਆ ਤਾਂ ਸਾਡੇ ਖੂਨ ਦੀਆਂ ਨਸਾਂ ਦੇ ਵਿੱਚ ਜਿਹੜਾ ਪਲੈਕ ਬਣਦਾ ਏ, ਧੱਕਾ ਖੂਨ ਦਾ ਜੰਮਣ ਦੀ ਜਿਹੜੀ ਚਾਂਸ ਆ, ਉਹ ਵੀ ਓਨੇ ਹੀ ਵਧਣੇ ਸ਼ੁਰੂ ਹੋ ਜਾਂਦੇ ਆ। ਸੋ ਇਹ ਜਿਹੜੇ ਚੰਗੇ ਬੈਕਟੀਰੀਆ ਸਾਡੀ ਗੱਟ ਦੇ ਵਿੱਚ, ਇਹ ਬਹੁਤ ਜ਼ਰੂਰੀ ਆ ਇਹਨਾਂ ਦੀ ਗਿਣਤੀ ਸਹੀ ਰਵੇ, ਇਹ ਸਹੀ ਤਰੀਕੇ ਨਾਲ ਬਣਦੇ ਰਹਿਣ, ਤਾਂ ਜੋ ਸਾਨੂੰ ਦਿਲ ਦਾ ਦੌਰਾ ਹੋਣ ਦਾ ਵੀ ਖਤਰਾ ਘਟੇਗਾ, ਸਾਡਾ ਇਮਿਊਨ ਸਿਸਟਮ ਵੀ ਵਧੀਆ ਬਣੂਗਾ, ਸਾਡਾ ਡਾਈਜੈਸਟਿਵ ਸਿਸਟਮ, ਪਾਚਨ ਕਿਰਿਆ ਮਜ਼ਬੂਤ ਰਹੂਗੀ। ਤੇ ਇਹ ਸਾਡੇ ਲਈ ਕਹਿ ਲਓ ਬਹੁਤ ਜ਼ਰੂਰੀ ਆ। ਲੋੜੀਂਦੇ ਬੈਕਟੀਰੀਆ ਇੱਕ ਹਿਸਾਬ ਦਾ ਸਾਨੂੰ ਜੀਵਨ ਦਾਨ ਦਿੰਦੇ ਆ। ਸੋ ਰੋਜ਼ਾਨਾ ਦਹੀਂ ਖਾਣਾ ਲਾਜ਼ਮੀ ਕਰੋ। ਇਹਦੇ ਨਾਲ ਇਹਨਾਂ ਦੀ ਜਿਹੜੀ ਗਿਣਤੀ ਆ, ਇਹਨਾਂ ਚੰਗੇ ਬੈਕਟੀਰੀਆ ਦੀ, ਚੰਗੇ ਕੀਟਾਣੂਆਂ ਦੀ ਜਿਹੜੀ ਮਿਕਦਾਰ ਆ, ਉਹ ਸਹੀ ਰਹਿੰਦੀ ਆ, ਬੈਲੈਂਸ ਵਿੱਚ ਰਹਿੰਦੀ ਆ ਤੇ ਸਾਡੇ ਦਿਲ ਦੀ ਸਿਹਤ ਵੀ ਚੰਗਾ ਰੱਖਦੇ ਆ ਇਹ ਤੇ ਸਾਨੂੰ ਬਿਮਾਰੀਆਂ ਤੋਂ ਵੀ ਬਚਾ ਕੇ ਰੱਖਦੇ ਆ। ਇਹਦੇ ਨਾਲ ਨਾਲ ਸਾਥੀਓ, ਨਟਸ, ਬਦਾਮ, ਅਖਰੋਟ ਤੇ ਕਾਜੂ, ਸਾਨੂੰ ਨਟਸ ਵੀ ਜ਼ਰੂਰ ਖਾਣੇ ਚਾਹੀਦੇ ਆ। ਇਹ ਵੀ ਸਾਨੂੰ ਸਾਡੇ ਮਾੜੇ Cholesterol ਨੂੰ ਘੱਟ ਕਰਦੇ ਆ ਤੇ ਸਾਡੇ ਖੂਨ ਦੀਆਂ ਨਸਾਂ ਨੂੰ ਨਰਮ ਕਰਦੇ ਆ, ਡਾਇਲੇਟ ਕਰਦੇ ਆ, ਜਿਹਦੇ ਨਾਲ ਬਲੱਡ ਸਰਕੂਲੇਸ਼ਨ ਵਧੀਆ ਹੁੰਦੀ। ਉਹਦੇ ਪਿੱਛੇ ਕਾਰਨ ਇਹ ਆ ਵੀ ਬਦਾਮਾਂ ਦੇ ਵਿੱਚ ਐਲ ਆਰਜਿਨਿਨ ਨਾਂ ਦਾ ਇੱਕ ਅਜਿਹਾ ਕੈਮੀਕਲ ਪਾਇਆ ਜਾਂਦਾ ਏ, ਜਿਹੜਾ ਸਾਡੇ ਸਰੀਰ ਦੇ ਵਿੱਚ ਜਾ ਕੇ ਨਾਈਟ੍ਰਿਕ ਆਕਸਾਈਡ ਬਣਾਉਂਦਾ ਏ। ਤੇ ਜਿਹੜਾ ਇਹ ਨਾਈਟ੍ਰਿਕ ਆਕਸਾਈਡ ਆ, ਇਹ ਸਾਡੇ ਖੂਨ ਦੀਆਂ ਜਿਹੜੀਆਂ ਧਮਨੀਆਂ ਏ, ਸਾਡੇ ਬਲੱਡ ਵੈਸਲਸ ਆ, ਉਹਨਾਂ ਨੂੰ ਡਾਇਲੇਟ ਕਰਨ ਸਹਾਇਤਾ ਕਰਦਾ, ਜਿਹਦੇ ਨਾਲ ਸਾਡਾ ਬਲੱਡ ਸਰਕੂਲੇਸ਼ਨ ਵਧੀਆ ਬਣਦਾ ਏ ਤੇ ਸਾਡੇ blood PRESSURE ਨੂੰ ਵੀ ਹੇਠਾਂ ਲੈ ਕੇ ਆਉਂਦਾ ਏ ਤੇ ਦਿਲ ਦੀ ਸਿਹਤ ਨੂੰ ਵਧੀਆ ਕਰਦਾ ਏ। ਐਲ ਆਰਜਿਨਿਨ ਜਿਹੜਾ ਬਦਾਮਾਂ ਦੇ ਵਿੱਚ ਪਾਇਆ ਜਾਂਦਾ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ। ਸੋ ਰੋਜ਼ਾਨਾ ਬਦਾਮ ਤੁਸੀਂ ਭਿਉਂ ਕੇ ਖਾਓ, ਸੱਤ ਤੋਂ ਅੱਠ ਦੀ ਗਿਣਤੀ 'ਚ ਇਹਨਾਂ ਨੂੰ ਭਿਉਂ ਦਿਓ ਰਾਤ ਨੂੰ, ਸਵੇਰ ਵੇਲੇ ਇਹਨਾਂ ਦਾ ਸੇਵਨ ਕਰੋ। ਇਹ ਵੀ ਤੁਹਾਡੇ ਦਿਲ ਦੀ ਸਿਹਤ ਨੂੰ ਵਧੀਆ ਬਣਾਉਣ 'ਚ ਤੁਹਾਡੀ ਸਹਾਇਤਾ ਕਰਦੇ ਆ। ਅਖਰੋਟ ਵੀ ਜੇ ਖਾਣੇ, ਇਹਨਾਂ ਨੂੰ ਵੀ ਭਿਉਂ ਕੇ ਖਾਓ, ਤੁਹਾਨੂੰ ਜ਼ਿਆਦਾ ਫਾਇਦਾ ਮਿਲੂਗਾ, ਕਿਉਂਕਿ ਭਿਉਣ ਦੇ ਨਾਲ ਇਹਨਾਂ ਦੇ ਵਿੱਚ ਇੱਕ ਫਾਈਟਿਕ ਐਸਿਡ ਨਾਂ ਦਾ ਅਜਿਹਾ ਕੈਮੀਕਲ ਹੁੰਦਾ ਏ, ਜੇ ਅਸੀਂ ਨਹੀਂ ਭਿਉਂਦੇ ਤਾਂ ਉਹ ਫਾਈਟਿਕ ਐਸਿਡ ਭੋਜਨ ਦੇ ਵਿੱਚ ਜਿਹੜੇ ਪੌਸ਼ਟਿਕ ਤੱਤ ਮਿਲਣੇ ਉਹਨਾਂ ਨੂੰ ਪਚਣ ਨਹੀਂ ਦਿੰਦਾ। ਸੋ ਜਦੋਂ ਅਸੀਂ ਭਿਉਂਦੇ ਆ, ਇਹ ਫਾਈਟਿਕ ਐਸਿਡ ਕਹਿ ਲਓ ਵੀ ਇਹਦਾ ਜਿਹੜਾ ਅਸਰ ਆ ਉਹ ਨਾ ਮਾਤਰ ਹੋ ਜਾਂਦਾ ਏ। ਇਸ ਹੁਣ ਜਿਹੜੇ ਬਦਾਮ ਸਾਨੂੰ ਨੁਕਸਾਨ ਨਹੀਂ ਕਰਨਗੇ, ਫਾਇਦਾ ਹੀ ਦੇਣਗੇ। ਸੋ ਬਦਾਮਾਂ ਦੇ ਵਿੱਚ ਫਾਈਬਰ ਬੜਾ ਵਧੀਆ ਹੁੰਦਾ, ਵਿਟਾਮਿਨ ਈ ਬਹੁਤ ਵਧੀਆ ਹੁੰਦਾ ਏ ਤੇ ਐਲ ਆਰਜਿਨਿਨ ਜਿਹੜਾ ਮੈਂ ਤੁਹਾਨੂੰ ਦੱਸਿਆ, ਇਹ ਵੀ ਬਹੁਤ ਲਾਭ ਦਿੰਦਾ ਏ। ਸੋ ਬਦਾਮ ਖਾਣਾ ਲਾਜ਼ਮੀ ਕਰੋ ਆਪਦੇ ਭੋਜਨ ਦੇ ਵਿੱਚ, ਤੁਹਾਨੂੰ ਬਹੁਤ ਤੁਹਾਡੀ ਸਿਹਤ ਨੂੰ ਫਰਕ ਮਹਿਸੂਸ ਹੋਊਗਾ, ਦਿਲ ਦੇ ਦੌਰੇ ਪੈਣ ਦਾ ਵੀ ਜਿਹੜਾ ਖਤਰਾ ਉਹ ਘਟਦਾ ਹੈ। ਇਹਦੇ ਨਾਲ ਨਾਲ ਸਾਥੀਓ ਔਲਾ ਵੀ ਬਹੁਤ ਜ਼ਰੂਰੀ ਆ। ਔਲੇ ਦੇ ਵਿੱਚ ਵਿਟਾਮਿਨ ਸੀ ਬਹੁਤ ਵਧੀਆ ਮਾਤਰਾ 'ਚ ਹੁੰਦਾ ਏ। ਘੱਟੋ ਘੱਟ ਸੱਤ ਸੰਤਰਿਆਂ ਜਿੰਨਾ ਵਿਟਾਮਿਨ ਸੀ ਜਿਹੜਾ ਉਹ ਸਾਨੂੰ ਇੱਕੋ ਔਲੇ ਤੋਂ ਮਿਲ ਜਾਂਦਾ ਏ। ਸੋ ਵਿਟਾਮਿਨ ਸੀ ਜਿਹੜਾ ਉਹ ਸਾਡੇ ਸਰੀਰ ਦੇ ਵਿੱਚ ਸਾਡੀਆਂ ਖੂਨ ਦੀਆਂ ਨਸਾਂ 'ਚ ਇਨਫਲਾਮੇਸ਼ਨ ਨੂੰ ਘਟਾਉਂਦਾ ਏ, ਐਥੀਰੋਸਕਲੇਰੋਸਿਸ ਹੋਣ ਦਾ ਖਤਰਾ ਘੱਟ ਹੁੰਦਾ ਏ, ਖੂਨ ਦਾ ਧੱਕਾ ਜੰਮਣ ਦਾ, ਪਲੈਕ ਬਣਨ ਦਾ ਖਤਰਾ ਘਟਾਉਂਦਾ ਏ ਤੇ ਸਾਡੀ ਬਲੱਡ ਸਰਕੂਲੇਸ਼ਨ ਨੂੰ ਵਧੀਆ ਕਰਦਾ ਏ। ਸੋ ਰੋਜ਼ਾਨਾ ਇੱਕ ਔਲਾ ਜ਼ਰੂਰ ਖਾਓ। ਇਹਦਾ ਤੁਸੀਂ ਜੂਸ ਵੀ ਪੀ ਸਕਦੇ ਆ, ਜੇ ਤੁਸੀਂ ਚਬਾ ਕੇ ਖਾ ਸਕਦੇ ਤਾਂ ਬਹੁਤ ਵਧੀਆ, ਔਲੇ ਦਾ ਅਚਾਰ ਖਾ ਸਕਦੇ ਆ। ਸੋ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਮਿਲੂਗਾ। ਇਸ ਤੋਂ ਇਲਾਵਾ ਸਾਥੀਓ ਜਿਹੜੇ ਸੀਡਸ ਆ, ਬੀਜ ਵੀ ਬਹੁਤ ਚੰਗੇ ਆ ਸਾਡੀ ਸਿਹਤ ਵਾਸਤੇ। ਸੋ ਇਹ ਵੀ ਸਾਡੇ ਮਾੜੇ Cholesterol ਐਲ ਡੀ ਐਲ ਨੂੰ ਘੱਟ ਕਰਦੇ ਆ, ਚੰਗਾ Cholesterol ਐਚ ਡੀ ਐਲ ਇਹਨਾਂ ਨੂੰ ਉੱਪਰ ਜਾਂਦਾ ਏ ਤੇ ਸਾਡੇ ਬਲੱਡ ਪ੍ਰੈਸ਼ਰ ਨੂੰ ਵੀ ਰੈਗੂਲੇਟ ਕਰਦੇ ਆ। ਸੋ ਮਗਜ ਹੋ ਗਏ, ਬੀਜ ਹੋ ਗਏ, ਇਹ ਜ਼ਰੂਰ, ਖਾਸ ਕਰ ਜਿਹੜਾ ਅਲਸੀ ਦੇ ਬੀਜ ਆ ਉਹ ਬਹੁਤ ਵਧੀਆ ਏ। ਸੋ ਇਹਨਾਂ ਨੂੰ ਸੇਵਨ ਕਰਨ ਦਾ ਸਹੀ ਤਰੀਕਾ ਇਹ, ਇਹਨਾਂ ਨੂੰ ਤਵੇ ਤੇ ਡਰਾਈ ਰੋਸਟ ਕਰ ਲਓ ਪਹਿਲਾਂ, ਹੁਣ ਇਹਨਾਂ ਨੂੰ ਬਰੀਕ ਪੀਸ ਲਓ। ਰੋਜ਼ਾਨਾ ਅੱਧੇ ਤੋਂ ਇੱਕ ਚਮਚਾ ਅਲਸੀ ਦੇ ਬੀਜਾਂ ਦਾ ਜ਼ਰੂਰ ਸੇਵਨ ਕਰੋ। ਦੁੱਧ ਨਾਲ ਵੀ ਕਰ ਸਕਦੇ ਆ, ਕੋਸੇ ਜਿਹੇ ਪਾਣੀ ਨਾਲ ਵੀ ਕਰ ਸਕਦੇ ਆ। ਇਹਦੇ ਨਾਲ ਤੁਹਾਡਾ ਜਿਹੜਾ ਮਾੜਾ Cholesterol ਐਲ ਡੀ ਐਲ ਉਹ ਵੀ ਘਟੂਗਾ, ਬਲੱਡ ਪ੍ਰੈਸ਼ਰ ਵੀ ਹੌਲੀ ਹੌਲੀ ਰੈਗੂਲੇਟ ਹੋਊਗਾ ਤੇ ਜਿਹੜਾ ਖਾਸ ਕਰਕੇ ਹਾਰਟ ਅਟੈਕ ਹੋਣ ਦੇ ਖਤਰੇ ਨੂੰ ਵੀ ਅਲਸੀ ਦੇ ਬੀਜ ਘਟਾਉਂਦੇ ਆ। ਸੋ ਸਾਥੀਓ ਇਹ ਤਾਂ ਸੀਗਾ ਹਾਰਟ ਅਟੈਕ ਹੋਣ ਦਾ ਖਤਰਾ ਹੋਣ ਦੇ ਜਿਹੜੇ ਮੁੱਖ ਕਾਰਨ ਕੀ ਬਣਦੇ ਆ ਤੇ ਇਸ ਤੋਂ ਬਚਿਆ ਕਿਵੇਂ ਜਾ ਸਕਦਾ, ਕੁਦਰਤੀ ਤਰੀਕੇ ਕਿਹੜੇ ਆ। ਸੋ ਇਹ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਭੇਜੋ ਆ ਵੀਡੀਓ ਨੂੰ ਸ਼ੇਅਰ ਕਰਕੇ, ਤੇ ਆਪਣਾ ਜਿਹੜਾ YouTube channel ਆ dr Harman Zira Health Talk, ਇਹਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਜੋ ਅੱਗੇ ਵੀ ਜਿਹੜੀਆਂ ਸਿਹਤ ਨੂੰ ਲੈ ਕੇ ਕੋਈ ਜ਼ਰੂਰੀ ਜਾਣਕਾਰੀ ਦੇਣੀ, ਵੀਡੀਓ ਬਣਾਉਣੀ, ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਇਆ ਕਰੇ। ਸੋ ਇਹ ਵੀਡੀਓ ਨੂੰ ਅੱਗੇ ਆਪਦੇ ਸਾਥੀਆਂ ਮਿੱਤਰਾਂ ਜ਼ਰੂਰ ਭੇਜਿਓ। ਸੋ ਇਜਾਜ਼ਤ ਦਿਓ, ਧੰਨਵਾਦ।